ਤੁਸੀਂ ਇਹ ਕੀ ਮਾਮਲਾ ਹੈ ਇਹ ਜਿਹਨਾਂ ਦੀ ਡੈਥ ਹੋਈ ਕੀ ਲੱਗਦੀ ਹੈ ਤੁਹਾਡੇ ਉਹ ਸਾਡੇ ਜੁਆਇ ਸੀ ਭਰਾ ਦਾ ਜੁਆਇ ਸੀ ਹਾਂਜੀ ਕਿਦਾਂ ਵਾਪਰੀ ਘਟਨਾ ਸੀ ਵਾਪਰੀ ਉਹ ਸਟੋਰ ਤੇ ਹੀ ਹੈ ਲੀਕਰ ਸਟੋਰ ਸੀ ਤੇ ਉਹ ਸੌਧਰਣ ਆਇਆ ਕਿ ਦਰਦੂਰ ਲੈਣ ਵਾਏ ਬੱਸ ਸਿੱ ਗਿਆ ਮਾੜਾ ਮੋਟਾ ਆਇਆ ਉਹਨਾਂ ਨਾਲ ਇਹ ਇਦਾਂ ਕੋਈ ਰੇਟ ਗੁੱਟ ਤੋਂ ਗੱਲ ਵੀ ਨਹੀਂ ਤੇ ਉਹ ਪਰ ਉਹਨੇ ਆਖਿਆ ਭਾਈ ਜੇ ਤੈਨੂੰ 12 ਨਹੀਂ ਖਾਂਦਾ ਤੇ ਤੂੰ ਅਗਲੇ ਸਟੋਰ ਤੋਂ ਲੈ ਲੈ ਸਾਡੇ 3 ਮੀਟ ਫਿਕਸ ਨਹੀਂ ਪਰ ਇਹ ਹੀ ਕਿਡਾ ਨਵਾਂ ਕੰਮ ਕਰਨੇ ਪੁਰਾਣਾ ਸਟੋਰ ਸਾਡਾ ਅਜਿਹਾ ਹੈਗਾ ਮੋੜੀ ਮੋਟੀ ਗੱਲਬਾਤ ਹੋਈ ਤੇ ਉਹਨੇ ਚੱਕ ਕੇ ਗੋਲੀ ਮਾਰਤੀ ਮੜ ਕੇ ਮੁੰਡੇ ਨਾਲ ਗੱਲ ਚੱਲਦੀ ਸੀ ਫੋਨ ਤੇ ਮੁੰਡਾ ਕਿੱਥੇ ਸੀ ਮੁੰਡਾ ਨਾਲ ਦੇ ਸਟੋਰ ਤੇ ਆਪਣਾ ਸਟੋਰ ਸੀ ਇਹਨਾਂ ਦੇ ਆਪਣਾ ਸਟੋਰ ਸੀ ਜਦੋਂ ਫੋਨ ਤੇ ਪਤਾ ਲੱਗਾ ਵੀ ਗੋਲੀਆਂ ਦੀ ਆਵਾਜ਼ ਆਈ ਤੇ ਭੱਜ ਕੇ ਆਏ ਤੇ ਆਉਂਦਿਆਂ ਨੂੰ ਉਹ ਡਿੱਗਾ ਪਿਆ ਸੀ ਉਹਨੇ ਚੱਕ ਕੇ ਦੇਖਿਆ ਸੀ ਬਸ ਉਹਦੀ ਬਾਹਾਂ ਦੇ ਵਿੱਚ ਹੀ ਦੰਦ ਤੋੜ ਤੇ ਇਹਨੇ ਕਰਦੇ ਨੇ ਪੁਲਸ ਆ ਗਈ ਕਿਹਨੇ ਚਾਹ ਫੋਥੇ ਰਹਿਦੇ ਸੀ ਉੱਥੇ ਤਕਰੀਬਨ ਕੋਈ 30 33 ਚੌਥੀ ਸਾਲ ਹੋ ਗਿਆ ਸੀ ਇੰਨੇ ਸਾਰੇ ਲਗਭਗ ਹੋ ਗਏ ਇਹ ਉਹਨਾਂ ਨੇ ਇੱਥੇ ਹੀ ਕਾਰੋਬਾਰ ਆਪਣੇ ਖੋਲ੍ਹਣੇ 16 ਤਰੀਕ ਨੂੰ ਬੇਟੀ ਨਹੀਂ ਆਣਾ ਸੀ ਉਸ ਤੋਂ ਬਾਅਦ ਉਹਨੂੰ ਕਹਿੰਦਾ ਵੀ ਤੁਸੀਂ ਜਾਓ ਤੇ ਮੈਂ ਆਣ ਕੇ ਵੀ ਕੁਝ ਮੀਨ ਲਈ ਸੀ ਉਹਦਾ ਵਿਆਹ ਬਿਆਨਾ ਬੋਨਾ ਕੀਤਾ ਸੀ ਇੱਥੇ ਆਪਣੇ ਕਾਰੋਬਾਰ ਖੋਲ੍ਹਣੇ ਹੁਣ ਲਗਭਗ ਸਾਲ ਇੱਥੇ ਰਹਿਣਾ ਸੀ ਚਲੋ ਮੈਨੂੰ ਕਹਿਣ ਲੱਗਾ ਦਾਤਾ ਜੀ ਹਹੀ ਹੁਣ ਇੱਥੇ ਹੀ ਆਪਣਾ ਕੰਮ ਸ਼ੁਰੂ ਕਰਨਾ ਤੇ ਹੁਣ ਉੱਥੇ ਚਲੋ ਦੋ ਤਿੰਨ ਸਟੋਰ ਹੈ ਮੁੰਡੇ ਆ ਕੇ ਕੰਮ ਕਰਦੇ ਨੇ ਤੇ ਹੁਣ ਵੱਡਾ ਹੋ ਗਿਆ ਇੱਥੇ ਆਪਾਂ ਕਾਰੋਬਾਰ ਖੋਲ੍ਹ ਕੇ ਆਪਣਾ ਇੱਥੇ ਬੰਦੇ-ਬੰਦੇ ਰੱਖ ਕੇ ਕੰਮ ਕਰਾਉਣਾ ਹੈ ਤਾਂ ਦੀ ਗੱਲਬਾਤ ਹੋਈ ਫੋਨ ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਪੁਲਿਸ ਨੇ ਪੁਲਿਸ ਨੇ ਉਹਦੀ ਸਟੋਰ ਬੰਦ ਕਰਕੇ ਉਹਨਾਂ ਨੂੰ ਅਨਸ਼ੀਲ ਕਰਤਾ ਸੀ ਤੇ ਬਾਡੀ ਦਿੱਤੀ ਨਹੀਂ ਹਲ ਤੱਕ ਉਹਨਾਂ ਨੇ ਤੇ ਹੁਣ ਸਾਡੇ ਪਰਿਵਾਰ ਗਏ ਆ ਇੱਥੋਂ ਭਾਜੀ ਦਾ ਭਾਜੀ ਵੀ ਗਿਆ ਪਰਿਵਾਰ ਵੀ ਗਿਆ ਪਹਿਲਾਂ ਮੈਂ ਵੀ ਕੱਲੀ ਜੁਆਥੇ ਫੈਮਿਲੀ ਨਾਲ ਪਰ ਹੁਣ ਇਹ ਗਏ ਨੇ ਹੁਣ ਉਥੇ ਰਾਤ ਪਈ ਹੁਣ ਉਸ ਸਾਰੇ ਸਾਰੀ ਕਾਰਬਾਰੀ ਕੱਟ ਗਈ ਦੋਸ਼ੀ ਕਾਬੂ ਕਰ ਲਿਆ ਪੁਲਿਸ ਦੋਸ਼ੀ ਕਾਬੂ ਹੋ ਗਿਆ ਮਿਲ ਗਿਆ ਕਾਬੂ ਉਹ ਜਿੱਤੇ ਦੇਖਿਆ ਉਹਨਾਂ ਉਹ ਅੱਗੇ ਵੀ ਆਉਂਦਾ ਜਾਂਦਾ ਸੀ ਉਸ ਸਟੋਰ ਤੇ ਜਾਂ ਪਹਿਲਾਂ ਵੀ ਹੁੰਦਾ ਪਹਿਲਾਂ ਵੀ ਆਂਦਾ ਜਾਂਦਾ ਸੀ ਸਟੋਰ ਤੇ ਬਸ ਗੱਲ ਮਾੜੀ ਜੀ ਗੱਲ ਤੋਂ ਬੈਸ ਸਹੀ ਆਉਂਦੇ ਕਹੇ ਵੀ ਤੂੰ ਭਾਈ ਤੈਨੂੰ ਵਾਰਾਖੰਦਾ ਤੇ ਲੱਲੇ ਤੇ ਸਾਡੇ ਤੇ ਡੇੜੇ ਖੋਈ ਨੇ ਤੇ ਬਸ ਇੱਥੇ ਹੀ ਉਹਨੇ ਚੱਕੇ ਘੁੜੀ ਮਾਰਤੀ ਉਹ ਜੀ ਕਸਟਮਰ ਆਗੇ ਹੈਗੇ ਸੀ ਉਹਨਾਂ ਰੋਲਾ ਪਾਇਆ ਉਸੇ ਰਿਪੋਰਟ ਨੂੰ ਕਾਰਗਿਰਤੀ ਪੁਲਿਸ ਦੋ ਮਿੰਟਾਂ ਚ ਪੁਲਿਸ ਆ ਗਈ ਜਦੋਂ ਸਾਡਾ ਬੰਡਾ ਗਿਆ ਉਹ ਤੋਂ ਜਾਂਦਿਆਂ ਬਸ ਉਹ ਟਿੱਕਾ ਪਿਆ ਹੀ ਪੁਲਿਸ ਨੇ ਕਿਹਾ ਕੋਈ ਇਸ ਮਾਮਲੇ ਦੀ ਸੀਸੀਟੀਵੀ ਸਾਹਮਣੇ ਆਈ ਤੁਹਾਡੇ ਕੋਲ ਹਲ ਤਾਂ ਕੋਈ ਨਹੀਂ ਕੁਝ ਨਹੀਂ ਆ ਉਹਨਾਂ ਸਾਰਾ ਕੁਝ ਪੁਲਿਸ ਨੇ ਆਪਣੇ ਕੰਟਰੋਲ ਚ ਕੀਤਾ ਉਹਨਾਂ ਨੇ ਪੁੱਛ-ਕਿਛ ਕਰਕੇ ਫਿਰਦਾ ਅਗਲੀ ਕਾਰਵਾਈ ਕਰਨੀ ਬਾਡੀ-ਬਾਡੀ ਦੀ ਨਹੀਂ ਹਲ ਤੱਕ ਹੁਣ ਜਾਣਗੇ ਸਵੇਰੇ ਦਿਨ ਚੜੇਗਾ ਜਾਂ ਸਵੇਰੇ ਰਾਤ ਦੇ ਉੱਤੇ ਫਿਰ ਦਿਨ ਚੜੇਗਾ ਤੇ ਮੈਂ ਉਹ ਮੁੰਡਿਆਂ ਨਾਲ ਗੱਲ ਕੀਤੀ ਹੈ ਕਹਿੰਦੇ ਵੀ ਸਵੇਰੇ ਦਿਨ ਚੜਦਾ ਤਾਂ ਫਿਰ ਹੀ ਕਰਦਿਆਂ ਕਾਰਵਾਈ ਪੁੱਛਦੇ ਪੁੱਛ ਕੇ ਮਿਲਦੀ ਹੈ ਹਾਂਜੀ